83 ਘੰਟੇ ਚੱਲਿਆ, ਸਿਰਫ 83 ਘੰਟੇ ਟਰੈਕਟਰ ਚੱਲਿਆ ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ 150 ਰੁਪਏ ਕਿਲੋ। ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਇਸ ਟਾਈਮ ਮੈਂ ਹੁਸ਼ਿਆਰਪੁਰ ਦੇ ਵਿੱਚ ਦੇ ਮੋਸਟ ਅਵੇਟਡ ਵੀਡੀਓ ਲੈ ਕੇ ਆਇਆ, ਜਿਨ੍ਹਾਂ ਦੀ ਜਿਹੜੀ ਵੀਡੀਓ ਦੀ ਸਾਰਿਆਂ ਨੂੰ ਵੇਟ ਸੀਗੀ, ਉਹ ਵੀਡੀਓ ਲੈ ਕੇ ਆਏ ਆ। ਹੁਣ ਇਸ ਟਾਈਮ ਆਪਾਂ ਹੁਸ਼ਿਆਰਪੁਰ ਖੜੇ ਆ, ਜਿੱਥੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਵੀ ਜਿੱਥੇ ਤੁਹਾਨੂੰ ਟਰੈਕਟਰ ਮਿਲਣਗੇ ਤੋਲ ਕੇ, ਜਿੱਥੇ ਤੁਹਾਨੂੰ ਟਾਇਰ ਮਿਲਦੇ ਆ ਤੋਲ ਕੇ, ਆਪਾਂ ਉੱਥੇ ਖੜੇ ਆ। ਆਹ ਟਰੈਕਟਰ ਮੈਂ ਤੁਹਾਨੂੰ ਦਿਖਾਉਣੇ ਚਾਹਣਾ। ਇਹ 83 ਘੰਟੇ ਟਰੈਕਟਰ ਚੱਲਿਆ ਹੋਇਆ ਈਸ਼ਰ ਟਰੈਕਟਰ ਆ 333। ਇਹ ਟਰੈਕਟਰ ਤੁਸੀਂ ਬੁੱਝੋ ਭਲਾ ਵੀ ਤੁਹਾਨੂੰ ਇਹ ਕਿੰਨੇ ਦਾ ਮਿਲ ਜੂਗਾ, ਹਨਾ? ਕਿਉਂਕਿ ਟਰੈਕਟਰ ਦੀ ਹਾਲਤ ਵਧੀਆ ਪਈ ਆ, ਕੱਪੜਾ ਕੁਪੜਾ ਮਾਰਿਆ ਮਾਰਨ ਵਾਲਾ ਮਾੜਾ ਮੋਟਾ, ਟਰੈਕਟਰ ਸਾਫ਼ ਆ ਜਮਾਂ। ਇਹ ਟਰੈਕਟਰ ਤੁਹਾਨੂੰ ਮਿੱਤਰੋ ਇੱਥੇ ਮਿਲ ਜੂਗਾ, ਹੈਰਾਨ ਕਰਨ ਵਾਲਾ ਰੇਟ ਆ, 150 ਰੁਪਏ ਕਿਲੋ ਤੁਹਾਨੂੰ ਇਹ ਟਰੈਕਟਰ ਮਿਲ ਜਾਣਾ। ਇਹ ਟਰੈਕਟਰ 150 ਰੁਪਏ ਕਿਲੋ ਮਿਲ ਜਾਣਾ। ਟਰੈਕਟਰ ਦੀ ਹਾਲਤ ਦੇਖੋ ਤੁਸੀਂ ਬਾਈ, ਸਿਰਫ 83 ਘੰਟੇ ਚੱਲਿਆ ਹੋਇਆ ਈਸ਼ਰ 333, ਚੱਲਦੀ ਹਾਲਤ ਦੇ ਵਿੱਚ ਆ। ਹੁਣੀ ਸੈਲਫ ਮਾਰ ਕੇ ਹੁਣੀ ਲੈ ਜਾਓ ਭਾਵੇਂ। ਬਾਈ ਹੁਰੀ ਕਹਿੰਦੇ ਵੀ GST bill ਨਾਲ ਦੇਵਾਂਗੇ ਇਹਦੇ, ਕੱਚੇ ਪੈਰੀ ਟਰੈਕਟਰ ਤੁਹਾਨੂੰ ਇਹ ਨਹੀਂ ਦਿੰਦੇ। ਟਰੈਕਟਰ ਦੇ ਟਾਇਰ ਦੇਖੋ, ਨਵੇਂ ਵਰਗੇ ਟਾਇਰ ਪਏ ਆ। ਫਿਰ ਇਧਰਲੇ ਪਾਸੇ ਮਹਿੰਦਰਾ 265 DI। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨੇ 4-5 ਟਰੈਕਟਰ ਖੜੇ ਆ, ਇੱਕੋ ਰੇਟ ਆ, 150 ਰੁਪਏ ਕਿਲੋ ਤੋਂ ਇੱਥੋਂ ਤੁਸੀਂ ਲਿਜਾ ਸਕਦੇ ਹੋ। ਇਧਰਲੇ ਪਾਸੇ ਸੋਨਾਲੀਕਾ ਨਵਾਂ ਖੜਾ, ਇਹਦਾ ਮੈਂ ਤੁਹਾਨੂੰ ਰੇਟ ਦੱਸੂੰਗਾ। ਇਹ ਮਹਿੰਦਰਾ 265 DI ਆ, ਇਹ ਵੀ 150 ਰੁਪਏ ਕਿਲੋ ਮਿਲ ਜਾਣਾ ਬਾਈ। ਕੰਡੀਸ਼ਨ ਚੈੱਕ ਕਰਾ ਦੇ ਟਰੈਕਟਰ ਦੀ। ਪਹਿਲਾਂ ਤਾਂ ਯਾਰ ਤੁਹਾਨੂੰ ਯਕੀਨ ਦਵਾਈਏ, ਇਧਰਲੇ ਪਾਸੇ ਆਈ ਜਾ ਯਾਰ, ਇਹਦਾ ਮੀਟਰ ਦਿਖਾ, ਮੀਟਰ ਤੇ ਨਿਗਾਹ ਮਾਰੀ ਬਾਈ ਇਹਦੇ ਤੇ, ਇੱਧਰ ਲਿਆ। ਆਹ ਦੇਖੋ ਇਧਰਲੇ ਪਾਸੇ, ਆਹ ਦੇਖੋ, ਆਹ ਮੈਂ ਮੀਟਰ ਤੇ ਤੁਹਾਡੀ ਨਿਗਾਹ ਮਰਾਉਣਾ। ਆਹ ਦੇਖੋ, ਲਿਖਿਆ ਨਾ 83, 83 ਘੰਟੇ ਚੱਲਿਆ, ਸਿਰਫ 83 ਘੰਟੇ ਟਰੈਕਟਰ ਚੱਲਿਆ ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ 150 ਰੁਪਏ ਕਿਲੋ। ਲਓ ਜੀ, ਫਿਰ ਇਧਰਲੇ ਪਾਸੇ ਮਹਿੰਦਰਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸਤਾ, ਇਹ ਵੀ ਤੁਹਾਨੂੰ 150 ਰੁਪਏ ਕਿਲੋ ਇੱਥੋਂ ਮਿਲ ਜਾਣਾ। ਫਿਰ ਆ ਗਿਆ ਇਧਰਲੇ ਪਾਸੇ ਜੌਂਡੀਅਰ 5041C, 5041C John Deere ਆ, ਇਹ ਵੀ ਤੁਹਾਨੂੰ 150 ਰੁਪਏ ਕਿਲੋ ਨੂੰ ਮਿਲ ਜਾਣਾ। ਫਿਰ ਆ ਗਿਆ ਇਧਰਲੇ ਪਾਸੇ ਸੋਨਾਲੀਕਾ DI 35 tractor, ਇਹ ਵੀ ਬਹੁਤ ਸੋਹਣਾ ਵਧੀਆ ਹਾਲਤ ਦੇ ਵਿੱਚ ਆ, ਕੰਡੀਸ਼ਨ ਚੰਗੀ ਆ। ਇਹ ਟਰੈਕਟਰ ਵੀ ਤੁਹਾਨੂੰ 150 ਰੁਪਏ ਕਿਲੋ ਨੂੰ ਇੱਥੋਂ ਮਿਲ ਜਾਣਾ। ਕੰਡੀਸ਼ਨ ਸਾਰਿਆਂ ਦੀ ਮੈਂ ਚੈੱਕ ਕਰਾਤੀ ਆ। ਫਿਰ ਇਧਰਲੇ ਪਾਸੇ ਇੱਕ ਸੋਨਾਲੀਕਾ ਖੜਾ ਇਹਨਾਂ ਦੇ ਕੋਲੇ, ਜਮਾਂ ਨਵਾਂ, ਨਵੀਂ ਹਾਲਤ ਦੇ ਵਿੱਚ ਆ ਸੋਨਾਲੀਕਾ। ਇਹਦੀ ਗੱਲ ਕਰੀਏ, ਇਹ ਟਰੈਕਟਰ ਤੁਹਾਨੂੰ ਬਣਿਆ ਤਣਿਆ 5,75,000 ਦਾ ਇੱਥੋਂ ਮਿਲ ਜੂਗਾ, GST bill ਦੇ ਨਾਲ ਆ। 20 ਮਾਡਲ ਟਰੈਕਟਰ ਆ ਤੇ ਮੰਨ ਕੇ ਚਲੋ 800 ਘੰਟੇ ਚੱਲਿਆ ਹੋਇਆ। ਟਰੈਕਟਰ ਦੀ ਹਾਲਤ ਦੇਖੋ, ਕੰਡੀਸ਼ਨ ਚੈੱਕ ਕਰੋ, ਬਹੁਤ ਘੈਂਟ ਕੰਡੀਸ਼ਨ ਦੇ ਵਿੱਚ ਆ, ਨਵਿਆਂ ਵਰਗੀ ਕੰਡੀਸ਼ਨ ਦੇ ਵਿੱਚ ਇਹ ਤੁਹਾਨੂੰ ਟਰੈਕਟਰ ਇੱਥੋਂ ਮਿਲ ਜਾਣਾ। ਸੋ ਚੈੱਕ ਕਰੋ। ਹੁਣ ਗੱਲ ਆਉਂਦੀ ਹੈ ਲੋਕੇਸ਼ਨ ਦੀ ਵੀ ਤੁਸੀਂ ਆਉਣਾ ਕਿੱਥੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਹੁਸ਼ਿਆਰਪੁਰ ਆ ਕੇ ਜੇ ਤਾਂ ਤੁਸੀਂ ਫਗਵਾੜਿਓਂ, ਮੰਨ ਕੇ ਸੌਰੀ ਫਗਵਾੜੇ ਤੋਂ ਆ ਰਹੇ ਹੋ ਹੁਸ਼ਿਆਰਪੁਰ, ਤਾਂ ਹੁਸ਼ਿਆਰਪੁਰ ਤੋਂ ਵੜਨ ਸਾਰ ਹੀ ਜਦੋਂ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਪਹਿਲਾ ਚੌਂਕ ਹੀ ਕ੍ਰੋਸ ਕਰੋਗੇ, ਥੋੜ੍ਹਾ ਜਿਹਾ ਅੱਗੇ ਆ ਕੇ ਤੁਸੀਂ ਫੋਕਲ ਪੁਆਇੰਟ ਪੁੱਛ ਲਿਓ ਕਿਸੇ ਤੋਂ, ਫੋਕਲ ਪੁਆਇੰਟ ਦੇ ਬਿਲਕੁਲ ਨਜ਼ਦੀਕ ਹੀ ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਵੀ ਜਿੱਥੋਂ ਬਈ ਤੋਲ ਕੇ ਟਰੈਕਟਰ ਮਿਲਦੇ ਆ, ਉਹ ਲੋਕੇਸ਼ਨ ਕੀ ਆ। ਤੁਹਾਨੂੰ ਆਪੇ ਹੀ ਬੰਦੇ ਨੇ ਇੱਥੇ ਛੱਡ ਜਾਣਾ ਜਾਂ ਭੇਜ ਦੇਣਗੇ। ਇੱਥੇ ਤੁਹਾਨੂੰ ਟਰੈਕਟਰ ਸਾਰੇ ਤੋਲ ਕੇ ਮਿਲ ਜਾਣਗੇ। ਸਟਾਕ ਹੋ ਸਕਦਾ ਅੱਜ ਵੀਡੀਓ ਪਾਈ ਆ, ਕੁਝ ਦਿਨਾਂ ਨੂੰ ਸਟਾਕ ਇੱਥੇ ਨਾ ਹੋਵੇ, ਨਵਾਂ ਆ ਜੇ। ਸੋ ਤਕਰੀਬਨ ਵੀਡੀਓ ਵੇਟ ਕਰਿਆ ਕਰੋ, ਜੋ ਵੀਡੀਓ ਪੈ ਜੇ ਉਦੋਂ ਬਾਅਦ ਹੀ ਤੁਸੀਂ ਇੱਥੇ ਆ ਸਕਦੇ ਹੋ, ਨਾਲ ਦੀ ਨਾਲ ਤੁਸੀਂ ਇੱਥੋਂ ਲਿਜਾ ਸਕਦੇ ਹੋ। ਟਾਇਰਾਂ ਦੀ ਵੀਡੀਓ ਆਪਾਂ ਅਲੱਗ ਪਾਵਾਂਗੇ।
ਸੋ ਉੱਤੇ ਲੋਕੇਸ਼ਨ ਚੱਲੀ ਜਾਂਦੀ ਆ, ਸੋ ਲੋਕੇਸ਼ਨ ਤੁਹਾਨੂੰ ਦੱਸਤੀ ਆ। ਬਾਕੀ ਸ਼ੇਅਰ ਕਰ ਦਿਓ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਵੀ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਜੇ, ਵੀ ਜਿਨ੍ਹਾਂ ਨੂੰ ਮਹਿੰਗੇ ਮਹਿੰਗੇ ਟਰੈਕਟਰ ਮੰਨ ਕੇ ਚੱਲੋ ਲੈਣ ਦੇ ਵਿੱਚ ਪਰੇਸ਼ਾਨੀ ਆਉਂਦੀ ਆ ਨਾ, ਨਹੀਂ ਲੈ ਸਕਦੇ, ਤਾਂ ਉਹ ਇੱਥੋਂ ਆ ਕੇ ਉਹਦਾ ਟਰੈਕਟਰ ਲਿਆ ਸਕਦੇ। ਚੱਲਦੀ ਹਾਲਤ ਦੇ ਵਿੱਚ ਆ ਸਾਰੇ ਟਰੈਕਟਰ ਇਹ। ਸੋ ਸ਼ੇਅਰ ਕਰਿਓ, ਧੰਨਵਾਦ।